ਸਰਕਾਰ ਵੱਲ ਸਰਕਾਰ ਨੂੰ ਸਾਡੀਆਂ ਕੁਝ ਮੰਗਾਂ ਸੀਗੀਆਂ ਪੀਸੀਐਮਐਸ ਡਾਕਟਰ ਦੀਆਂ ਐਸੋਸੀਏਸ਼ਨ ਦੀਆਂ, ਉਹ ਮੰਗਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਗਈਆਂ। ਉਸ ਦੇ ਸਬੰਧ ਵਿੱਚ ਹੀ ਗਿਆਰਾਂ ਵਜੇ ਤੱਕ ਓਪੀਡੀ ਬੰਦ ਹੈ। ਨੌ ਤੋਂ ਬਾਰਾਂ ਤਰੀਕ ਤੱਕ ਜਦੋਂ ਸਾਨੂੰ ਐਸੋਸੀਏਸ਼ਨ ਦੀ ਕਾਲ ਆਈ ਹੈ ਉੱਪਰੋਂ ਕਿ ਨੌ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਤਾਂ ਗਿਆਰਾਂ ਵਜੇ ਤੱਕ ਬੰਦ।
Punjab 'ਚ ਡਾਕਟਰ ਅੱਜ ਤੋਂ ਹੜਤਾਲ ਤੇ ਨੇ। ਸ਼ਨੀਵਾਰ ਦੇਰ ਸ਼ਾਮ ਸਰਕਾਰ ਨੇ ਡਾਕਟਰਾਂ ਨੂੰ ਮਨਾਉਣ ਲਈ ਭਰੋਸੇ ਨਾਲ ਭਰਿਆ ਪੱਤਰ ਜਾਰੀ ਕੀਤਾ ਸੀ। ਸਰਕਾਰ ਤੋਂ ਭਰੋਸਾ ਮਿਲਣ ਤੋਂ ਬਾਅਦ ਡਾਕਟਰਾਂ ਨੇ ਹੜਤਾਲ ਨਹੀਂ ਕੀਤੀ, ਸਗੋਂ ਇਸ ਨੂੰ ਤਿੰਨ ਪੜਾਆਂ ਵਿੱਚ ਵੰਡ ਦਿੱਤਾ ਹੈ। ਅੱਜ ਤੋਂ ਸਰਕਾਰੀ ਹਸਪਤਾਲਾਂ ਵਿੱਚ ਰਾਤ ਗਿਆਰਾਂ ਵਜੇ ਤੱਕ ਓਪੀਡੀ ਨਹੀਂ ਚੱਲੇਗੀ। Punjab Civil Medical Service Association ਨੇ ਸਰਕਾਰ ਦੇ ਭਰੋਸੇ ਦੇ ਬਾਵਜੂਦ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਹੈ। ਗਿਆਰਾਂ ਸਤੰਬਰ ਨੂੰ ਡਾਕਟਰਾਂ ਤੇ ਸਰਕਾਰ ਵਿਚਾਲੇ ਮੀਟਿੰਗ ਵੀ ਹੋਣ ਜਾ ਰਹੀ ਹੈ। ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਕਰਕੇ ਸਾਰੀਆਂ ਮੰਗਾਂ ਤੇ ਵਿਚਾਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਦੇ ਸਮੇਂ ਸਿਰ ਤਨਖਾਹ ਬਾਰੇ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ, ਉਹ ਆਪਣੀ ਹੜਤਾਲ ਵਾਪਸ ਨਹੀਂ ਲੈਣਗੇ। ਸਰਕਾਰ ਵੱਲੋਂ ਬਣਾਈ ਗਈ ਕੈਬਨਿਟ ਸਬ ਕਮੇਟੀ ਦੀ ਅਗਵਾਈ ਵਿੱਤ ਮੰਤਰੀ ਹਰਪਾਲ ਚੀਮਾ ਕਰਨਗੇ।
ਸਰਕਾਰ ਵੱਲ ਸਰਕਾਰ ਨੂੰ ਸਾਡੀਆਂ ਕੁਝ ਮੰਗਾਂ ਸੀਗੀਆਂ ਪੀਸੀਐਮਐਸ ਡਾਕਟਰ ਦੀਆਂ ਐਸੋਸੀਏਸ਼ਨ ਦੀਆਂ, ਉਹ ਮੰਗਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਗਈਆਂ। ਉਸ ਦੇ ਸਬੰਧ ਵਿੱਚ ਹੀ ਗਿਆਰਾਂ ਵਜੇ ਤੱਕ ਓਪੀਡੀ ਬੰਦ ਹੈ। ਨੌ ਤੋਂ ਬਾਰਾਂ ਤਰੀਕ ਤੱਕ ਜਦੋਂ ਸਾਨੂੰ ਐਸੋਸੀਏਸ਼ਨ ਦੀ ਕਾਲ ਆਈ ਹੈ ਉੱਪਰੋਂ ਕਿ ਨੌ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਤਾਂ ਗਿਆਰਾਂ ਵਜੇ ਤੱਕ ਬੰਦ ਰਹਿਣਗੀਆਂ। ਉਸ ਤੋਂ ਬਾਅਦ ਜਿਵੇਂ ਉਹ ਡਿਸਾਈਡ ਕਰਨਗੇ ਕਿ ਪੂਰੀ ਬੰਦ ਰੱਖਣੀ ਹੈ ਜਾਂ ਆਪਾਂ ਇਹਨੂੰ ਓਪਨ ਕਰਨਾ ਹੈ, ਉਹ ਤੁਹਾਨੂੰ ਉਸ ਟਾਈਮ ਦੱਸ ਦਿੱਤਾ ਜਾਊਗਾ।
ਕਿੰਨੇ ਅਹ ਕਿਹੜੀਆਂ ਮੰਗਾਂ ਨੇ ਜੀ ਜਿਹਨਾਂ ਨੂੰ ਲੈ ਕੇ ਬੰਦ ਕੀਤੇ ਗਏ?
ਮੰਗ ਤਾਂ ਸਾਡੀ ਇਹੀ ਹੈ ਕਿ ਸਿਕਿਉਰਿਟੀ ਪਰਪਸ ਹੈ। ਦੇਖੋ, ਕਲਕੱਤਾ 'ਚ ਐਡਾ ਕਾਂਡ ਹੋਇਆ, ਸਿਕਿਉਰਿਟੀ ਪਰਪਸ ਲਈ ਅਸੀਂ ਵਰਿਡ ਹਾਂ। ਹਰ ਰੋਜ਼ ਹੀ ਕਿਤੇ ਨਾ ਕਿਤੇ ਇੰਸੀਡੈਂਸ ਹੁੰਦਾ ਰਹਿੰਦਾ ਹੈ। ਸਾਡੇ ਮੁਕਤਸਰ 'ਚ ਵੀ ਇੱਕ ਦੋ ਇੰਸੀਡੈਂਸ ਹੋ ਚੁੱਕੇ ਨੇ ਰਾਤ ਰਾਤ ਵੇਲੇ ਸਾਡੇ ਡਾਕਟਰ ਨਾਲ। ਹੋਰ ਜਗ੍ਹਾ ਤੇ ਵੀ, ਜਿਵੇਂ ਨਵਾਂ ਸ਼ਹਿਰ 'ਚ ਵੀ ਹੁਣੀ ਇੰਸੀਡੈਂਸ ਹੋ ਕੇ ਹਟਿਆ ਹੈ, ਕਪੂਰਥਲੇ ਹੋਇਆ, ਇਸ ਲਈ ਅਸੀਂ ਥੋੜ੍ਹੇ ਵਰਿਡ ਹਾਂ। ਪਰ ਸਰਕਾਰ ਇਸ ਵੱਲ ਧਿਆਨ ਦੇ ਰਹੀ ਹੈ, ਜਲਦੀ ਹੀ ਉਹ ਵੀ ਇਸ ਵਾਰ ਨਿਸ਼ਚਿਤ ਸਾਨੂੰ ਕਰ ਦੇਗੀ ਕਿ ਸਾਨੂੰ ਸਿਕਿਉਰਿਟੀ ਮਿਲੇ।
ਕੋਈ ਇਸ ਬਾਰੇ ਹੁਣ ਤੱਕ ਗੱਲ ਨਹੀਂ ਹੋਈ ਵੀ ਜੀ ਵੀ ਮੰਨ ਲਓ ਵੀ ਕੋਈ ਮੰਗਾਂ ਮੰਨਣ ਦੀ ਜਾਂ ਕੁਛ?
ਗੱਲ ਤਾਂ ਸਾਰੀ ਮੀਟਿੰਗਸ ਹੋ ਚੁੱਕੀਆਂ ਦੋ ਵਾਰੀ ਸਰਕਾਰ ਨਾਲ, ਉਹ ਵੀ ਆਪਦੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਸਾਡੀਆਂ ਮੰਗਾਂ ਪੂਰੀਆਂ ਕਰਨ ਦੀ। ਸਾਡਾ ਇਹ ਵੀ ਹੈ ਕਿ ਸਾਡਾ ਏਸੀਪੀ ਜਿਹੜਾ ਚੌਦਾਂ ਸਾਲਾਂ ਰੋਕਿਆ ਗਿਆ ਹੈ ਸਰਕਾਰ ਵੱਲੋਂ, ਪਿਛਲੀ ਸਰਕਾਰ ਵੱਲੋਂ, ਪਰ ਸਾਡੀ ਉਹ ਵੀ ਮੰਗ ਹੈਗੀ ਹੈ ਕਿਉਂਕਿ ਦੂਜੇ ਸਟੇਟਾਂ ਦੇ ਵਿੱਚ ਉਹ ਮੰਗ ਪੂਰੀ ਕੀਤੀ ਜਾ ਚੁੱਕੀ ਹੈ, ਇਸ ਕਰਕੇ ਥੋੜ੍ਹੀ ਸਟ੍ਰਾਈਕ ਚੱਲ ਰਹੀ ਹੈ।
ਕੱਲੀ ਓਪੀਡੀ ਬੰਦ ਆ ਜਾਂ ਹੋਰ ਸੇਵਾਵਾਂ ਚੱਲ ਰਹੀਆਂ ਨੇ? ਕਿਹੜੀਆਂ ਕਿਹੜੀਆਂ?
ਬਾਕੀ ਐਮਰਜੈਂਸੀ ਸੇਵਾਵਾਂ ਸਾਰੀਆਂ ਚੱਲ ਰਹੀਆਂ, ਸਰਜਰੀਆਂ ਚੱਲ ਰਹੀ ਹੈ, ਬਾਕੀ ਸਭ ਕੁਝ ਚੱਲ ਰਿਹਾ। ਸਿਰਫ ਗਿਆਰਾਂ ਵਜੇ ਤੱਕ ਓਪੀਡੀ ਬੰਦ ਹੈ ਡਾਕਟਰਸ ਵੱਲੋਂ।